ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura। ਆਪਾਂ ਪੰਥਕ ਵਿਵਾਦ, ਪੰਥਕ ਮਸਲੇ, ਪੰਥਕ ਮਾਮਲੇ, ਇਹਨਾਂ ਬਾਰੇ ਅਕਸਰ ਵਿਚਾਰ ਵਟਾਂਦਰਾ ਕਰਦੇ ਹਾਂ। ਆਪਾਂ ਕਹਿੰਦੇ ਹਾਂ ਪੰਥ ਦਾ ਰੁਤਬਾ ਬਣਿਆ ਰਵੇ, ਉੱਚਾ ਸੁੱਚਾ ਬਣਿਆ ਰਵੇ। ਪੰਜ ਤਖਤ ਸਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਬਾਰੇ ਅਕਸਰ ਆਪਾਂ ਗੱਲ ਕਰਦੇ ਹਾਂ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਪੰਜਾਂ ਤਖਤਾਂ ਦੇ ਜਥੇਦਾਰਾਂ ਬਾਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਤੇ ਸ਼੍ਰੋਮਣੀ ਅਕਾਲੀ ਦਲ ਬਾਰੇ ਅੱਜ ਸ਼ਿਕਾਇਤਾਂ ਹੋ ਰਹੀਆਂ ਨੇ ਇੱਕ ਦੂਜੇ ਪ੍ਰਤੀ। ਤਖਤਾਂ ਦੇ ਪੰਜ ਜਥੇਦਾਰਾਂ ਚੋਂ ਇੱਕ ਜਥੇਦਾਰ ਦੂਜੇ ਜਥੇਦਾਰਾਂ ਤੇ ਉਂਗਲ ਚੁੱਕ ਰਿਹਾ, ਦੋਸ਼ ਲਾ ਲਾ ਰਿਹਾ ਜਨਤਕ ਪ੍ਰੈਸ ਕਾਨਫਰੰਸ ਕਰਕੇ। ਕਿੱਡਾ ਨਿਘਾਰ ਆ ਗਿਆ, ਕਿੱਧਰ ਜਾ ਰਿਹਾ? ਜੇਕਰ ਪਹਿਲਾਂ ਅਕਾਲੀ ਦਲ ਬਾਦਲ ਤੋਂ ਨਾਰਾਜ਼ ਹੋਏ ਆਗੂਆਂ ਨੇ ਅਕਾਲੀ ਦਲ ਬਾਦਲ ਦੇ ਕਾਬਜ ਆਗੂਆਂ ਉੱਪਰ ਦੋਸ਼ ਲਾਏ ਸਨ, ਤਾਂ ਫਿਰ ਉਹਨਾਂ ਨੇ ਉਹਨਾਂ ਤੇ ਦੋਸ਼ ਲਾਏ। ਪਰ ਹੁਣ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਆਗੂ, ਸੀਨੀਅਰ ਮੈਂਬਰ ਤੇ ਕੁਝ ਅਹੁਦੇਦਾਰ ਅਕਾਲ ਤਖਤ ਸਾਹਿਬ ਤੇ ਕੰਪਲੇਂਟ ਲੈ ਕੇ ਪਹੁੰਚਦੇ ਨੇ, ਸ਼ਿਕਾਇਤ ਕਰਦੇ ਨੇ। ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ ਵਗੈਰਾ ਵਗੈਰਾ, ਉਹਨਾਂ ਦਾ ਨਾਮ ਲੈ ਕੇ। ਦੂਜੇ ਪਾਸੇ ਬੀਬੀ ਜਗੀਰ ਕੌਰ ਮਹਿਲਾ ਕਮਿਸ਼ਨ ਕੋਲ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਖਿਲਾਫ ਸ਼ਿਕਾਇਤ ਕਰਦੇ ਨੇ ਤੇ ਉਧਰ ਗਿਆਨੀ ਹਰਪ੍ਰੀਤ ਸਿੰਘ ਜੀ ਸਤਿਕਾਰਯੋਗ ਅਹੁਦੇ ਤੇ ਬੈਠੇ ਨੇ, ਤਖਤ ਸ੍ਰੀ ਦਮਦਮਾ ਸਾਹਿਬ ਦੇ ਮੁੱਖ ਸੇਵਾਦਾਰ, ਉਹ ਕਹਿੰਦੇ ਨੇ ਜਿਹੜੀ ਮੇਰੇ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ। ਉਹ ਵਿਰਸਾ ਸਿੰਘ ਵਲਟੋਹਾ ਤੇ ਅਕਾਲੀ ਆਗੂ ਤੇ ਗੁੱਸਾ ਤਾਂ ਕੱਢਦੇ ਨੇ, ਪਰ ਉਹਨਾਂ ਦਾ ਨਾਂ ਨਹੀਂ ਲੈਂਦੇ। ਉਹ ਕਹਿੰਦੇ ਸਾਨੂੰ ਪਤਾ ਹੈ ਜਿਹੜੇ ਇੱਕ ਆਹ ਕੁਛ ਕਰ ਰਹੇ ਨੇ, ਮੈਨੂੰ ਇੱਕ ਇੱਕ ਆਗੂ ਦਾ ਪਤਾ ਹੈ, ਕਿਹੜਾ ਕਿਹੜਾ ਆਗੂ ਮੇਰੇ ਵਿਰੁੱਧ ਸਾਜ਼ਿਸ਼ਾਂ ਰਚ ਰਿਹਾ। ਤੋ ਇਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉੱਪਰ ਉਂਗਲ ਚੁੱਕਦੇ ਨੇ। ਇੱਕ ਜਥੇਦਾਰ ਦੂਜੇ ਜਥੇਦਾਰ ਦੇ ਉੱਪਰ ਉਂਗਲ ਚੁੱਕ ਰਿਹਾ। ਅੱਜ ਤਿੰਨਾਂ ਸੰਸਥਾਵਾਂ, ਤਿੰਨਾਂ ਧਿਰਾਂ ਜਿਹੜੀਆਂ ਸਾਡੀਆਂ ਸਰਮੌਰ ਸੰਸਥਾਵਾਂ ਨੇ, ਉਹਨਾਂ ਦੀ ਸ਼ਾਖ ਦਾਅ ਤੇ ਲੱਗੀ ਹੈ। ਕਿਉਂ? ਅਸੀਂ ਚਾਹੁੰਦੇ ਹਾਂ ਸਾਡੇ ਪੰਜਾਂ ਤਖਤਾਂ ਦਾ ਮਾਣ, ਸਤਿਕਾਰ ਤੇ ਸਨਮਾਨ ਬਰਕਰਾਰ ਰਹੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਸਰਮੌਰ ਸੰਸਥਾ ਹੈ, ਉਹਦਾ ਮਾਣ ਸਨਮਾਨ ਬਰਕਰਾਰ ਰਵੇ। ਸ਼੍ਰੋਮਣੀ ਅਕਾਲੀ ਦਲ ਇਕੱਲੀ ਖੇਤਰੀ ਪਾਰਟੀ ਨਹੀਂ, ਉਹ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ, ਉਹਦਾ ਮਾਣ ਸਤਿਕਾਰ ਬਰਕਰਾਰ ਰਵੇ। ਜਿਹੜਾ ਉਹਦੀ ਹੋਂਦ ਖਤਰੇ ਵਿੱਚ ਪਾਈ ਜਾ ਰਹੀ ਹੈ, ਉਸ ਹੋਂਦ ਨੂੰ ਖਤਰੇ 'ਚ ਪੈਣ ਤੋਂ ਰੋਕਣ ਲਈ ਜਿਹੜੀਆਂ ਆਪਾਂ ਅੱਜ ਗੱਲਾਂ ਬਾਤਾਂ ਕਰਨੀਆਂ ਨੇ, ਆਪਾਂ ਸਿਰਫ ਦੋ ਤਿੰਨ ਗੱਲਾਂ ਇਹ ਕਰੀਏ। ਪਿਛਲੇ ਦਿਨੀ ਮੇਰੇ ਨਾਲ ਭਾਈ ਹਰਜਿੰਦਰ ਸਿੰਘ ਧਾਮੀ ਜੀ ਦੀ ਗੱਲਬਾਤ ਹੋਈ। ਬੇਸ਼ੱਕ ਉਹ ਬੜੇ ਗੁੱਸੇ 'ਚ, ਫਰਸਟ੍ਰੇਟ 'ਚ ਆ ਕੇ ਬੀਬੀ ਜਗੀਰ ਕੌਰ ਜੀ ਬਾਰੇ ਬੋਲ ਗਏ, ਪਰ ਉਹਨਾਂ ਨੇ ਮਾਫੀ ਮੰਗ ਲਈ। ਜੇਕਰ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗ ਲਈ ਤਾਂ ਮੇਰੇ ਖਿਆਲ ਇਹ ਵਿਵਾਦ ਖਤਮ ਹੋ ਜਾਣਾ ਚਾਹੀਦਾ ਸੀ। ਇਸ ਵਿਵਾਦ ਨੂੰ ਇੰਨਾ ਤੂਲ ਨਹੀਂ ਸੀ ਦਿੱਤਾ ਜਾਣਾ ਚਾਹੀਦਾ। ਮੈਨੂੰ ਵੀ ਬਹੁਤ ਸਾਰੇ ਹੋਰ ਚੈਨਲਾਂ ਦੇ ਫੋਨ ਆਏ, ਦੇਸ਼ ਚੋਂ ਵੀ ਤੇ ਵਿਦੇਸ਼ ਚੋਂ ਵੀ। ਬੜੇ ਜਿਹੜੇ ਲੋਕ ਨੇ ਉਹ ਧਾਮੀ ਜੀ ਦੇ ਪੱਖ ਦੇ ਨੇ ਜਾਂ ਧਾਮੀ ਜੀ ਦੇ ਵਿਰੋਧ ਦੇ ਨੇ, ਉਹਨਾਂ ਨੇ ਬਹੁਤ ਤੂਲ ਦਿੱਤਾ ਇਸ ਚੀਜ਼ ਨੂੰ, ਜਾਂ ਕੁਝ ਪੰਥ ਵਿਰੋਧੀ ਸ਼ਕਤੀਆਂ ਨੇ ਵੀ ਇਸ ਚੀਜ਼ ਨੂੰ ਬਹੁਤ ਤੂਲ ਦਿੱਤਾ। ਬੇਸ਼ੱਕ ਧਾਮੀ ਜੀ ਨੂੰ ਇੱਕ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਬੈਠ ਕੇ ਉਸ ਸ਼ਬਦਾਵਲੀ ਦੀ ਵਰਤੋਂ ਨਹੀਂ ਸੀ ਕਰਨੀ ਚਾਹੀਦੀ, ਪਰ ਜੇਕਰ ਉਹ ਕਹਿੰਦੇ ਨੇ ਜਾਣੇ ਅਣਜਾਣੇ ਜਾਂ ਗਲਤੀ ਵਸ, ਅਗਿਆਨਤਾ ਵਸ ਮੇਰੇ ਤੋਂ ਗਲਤੀ ਹੋਈ ਹੈ ਤਾਂ ਮੈਂ ਉਹਦੀ ਮਾਫੀ ਮੰਗਦਾ। ਬੜੇ ਨਿਮਾਣੇ ਸਿੱਖ ਹੋ ਕੇ ਉਹਨਾਂ ਨੇ ਬੀਬੀ ਜਗੀਰ ਕੌਰ ਜੀ ਤੋਂ ਵੀ ਮਾਫੀ ਮੰਗੀ, ਸਾਰੇ ਔਰਤ ਵਰਗ ਤੋਂ ਮਾਫੀ ਮੰਗੀ ਤੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗੀ, ਪਰ ਫਿਰ ਉਸ ਨੂੰ ਤੂਲ ਦਿੱਤਾ ਜਾ ਰਿਹਾ। ਇਸ ਤਰ੍ਹਾਂ ਦਾ ਤੂਲ ਨਹੀਂ ਸੀ ਦਿੱਤਾ ਜਾਣਾ ਚਾਹੀਦਾ। ਇਹ ਮੇਰੇ ਨਿੱਜੀ ਵਿਚਾਰ ਨੇ, ਕਿਉਂਕਿ ਪੰਜੇ ਤਖਤ ਸਾਹਿਬਾਨ ਸਾਡੇ ਸਤਿਕਾਰਯੋਗ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਤਿਕਾਰਯੋਗ ਸਿਰਮੌਰ ਸੰਸਥਾ ਹੈ, ਸ਼੍ਰੋਮਣੀ ਅਕਾਲੀ ਦਲ ਸਾਡੀ ਨੁਮਾਇੰਦਾ ਜਥੇਬੰਦੀ ਹੈ। ਪਰ ਆਪਾਂ ਕੁਝ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕੱਲ੍ਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ, ਉਹਨਾਂ ਜਵਾਬਾਂ ਦੇ ਵਿੱਚ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਹੈਰਾਨ ਕਰਨ ਵਾਲੀਆਂ ਨੇ, ਪਰੇਸ਼ਾਨ ਕਰਨ ਵਾਲੀਆਂ ਨੇ, ਬੇਚੈਨ ਕਰਨ ਵਾਲੀਆਂ ਨੇ। ਆਪਾਂ ਅੱਜ ਉਹਨਾਂ ਬਾਰੇ ਵੀ ਵਿਚਾਰ ਵਟਾਂਦਰਾ ਕਰਨਾ ਹੈ ਕਿ ਆਖਰ ਇਹ ਨੌਬਤ ਕਿਉਂ ਆਈ, ਕਿਉਂ ਇਹ ਸਾਰਾ ਕੁਝ ਕੀਤਾ ਗਿਆ। ਪਹਿਲਾਂ ਆਪਾਂ ਚੱਲਦੇ ਹਾਂ ਉਸ ਸਤਾਈ ਮਿੰਟ ਸਕਿੰਟ ਦੇ ਕਲਿੱਪ ਤੇ, ਜਿਹੜੇ ਸਤਾਈ ਸਕਿੰਟ ਦਾ ਕਲਿੱਪ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਦੋਸ਼ ਲਾਇਆ ਕਿ ਉਹ ਇੱਕ ਸਾਜ਼ਿਸ਼ ਤਹਿਤ ਮੇਰੇ ਆਚਰਣ ਦੀ ਕਿਰਦਾਰ ਕੁਸ਼ੀ ਕਰਨ ਲਈ ਇੱਕ ਸਾਜ਼ਿਸ਼ ਤਹਿਤ ਹੀ ਜਾਰੀ ਹੋਇਆ। ਜੇਕਰ ਸਾਰਾ ਉਹ ਕਲਿੱਪ ਜਾਰੀ ਕਰ ਦਿੱਤਾ ਜਾਵੇ ਤਾਂ ਪਤਾ ਨਹੀਂ ਪੰਥਕ ਹਲਕਿਆਂ ਵਿੱਚ ਤਰਥੱਲੀ ਮੱਚ ਜੇ, ਹੜਕੰਪ ਮੱਚ ਜੇ। ਪਰ ਇਹਦੇ ਨਾਲ ਜੁੜੀ ਗੱਲ ਮੈਂ ਤੁਹਾਨੂੰ ਸਾਂਝੀ ਕਰਨੀ ਚਾਹੁੰਦਾ। ਇਹ ਗੱਲ ਲਾ ਲਓ ਦੋ ਹਜ਼ਾਰ ਨੌ ਦੀ, ਅੱਜ ਤੋਂ ਲਗਭਗ ਪੰਦਰਾਂ ਸਾਲ ਪਹਿਲਾਂ ਕੀ ਹੋਇਆ ਸੀ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਮੁੱਖ ਸੇਵਾਦਾਰ ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਜੀ ਨੂੰ ਤਲਬ ਕੀਤਾ ਗਿਆ। ਜਿਹਨੇ ਸ਼ਿਕਾਇਤ ਕੀਤੀ ਉਹਨੇ ਸਿਰਫ ਇੰਨਾ ਕੁ ਸਕਿੰਟ ਹੀ ਸੈਂਤੀ ਨਹੀਂ, ਸਤਾਈ ਨਹੀਂ ਤਾਂ ਸੈਂਤੀ ਹੋਣੇ ਜਾਂ ਸੰਤਾਲੀ ਸਕਿੰਟ ਹੋਣੇ ਆ, ਐਡਾ ਕੀ ਕਲਿੱਪ ਪੇਸ਼ ਕੀਤਾ ਸੀ। ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਜੀ ਪਹਿਲਾਂ ਕੀ ਕਹਿ ਰਹੇ ਨੇ, ਬਾਅਦ 'ਚ ਕੀ ਕਹਿ ਰਹੇ ਨੇ, ਉਹ ਚੀਜ਼ ਨਹੀਂ ਦਿਖਾਈ ਗਈ। ਉਹਨਾਂ ਨੂੰ ਤਲਬ ਕਰ ਲਿਆ ਗਿਆ, ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਕਿਹਾ ਨਹੀਂ, ਸਾਡੇ ਦਫ਼ਤਰ 'ਚ ਆਓ। ਉਹ ਕਹਿੰਦੇ ਨਹੀਂ, ਦਫ਼ਤਰ 'ਚ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਆ ਕੇ ਅਕਾਲ ਤਖਤ ਸਾਹਿਬ ਤੇ ਤੁਸੀਂ ਮੈਨੂੰ ਤਲਬ ਕੀਤਾ ਤਾਂ ਤੁਸੀਂ ਮੇਰੇ ਤੋਂ ਸਪਸ਼ਟੀਕਰਨ ਲਓ। ਪਰ ਕੋਈ ਵੀ ਤਖਤ ਦਾ ਜਥੇਦਾਰ ਸਾਹਮਣੇ ਨਹੀਂ ਸੀ ਆਇਆ। ਉਸ ਵੇਲੇ ਮੈਂ ਬਤੌਰ ਪੱਤਰਕਾਰ ਇੱਕ ਜ਼ਿੰਮੇਵਾਰੀ ਸਮਝਦਿਆਂ ਬਹੁਤ ਵੱਡੀ ਖਬਰ ਲਾਈ ਸੀ ਬਈ ਇਕੱਲੇ ਉਸ ਕੁਝ ਸਕਿੰਟ ਦੇ ਕਲਿੱਪ ਦੇ ਬਦਲੇ ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਨੂੰ ਦੋਸ਼ੀ ਜਾਂ ਤਨਖਾਹੀਆ ਕਰਾਰ ਨਹੀਂ ਦਿੱਤਾ ਜਾ ਸਕਦਾ। ਉਸ ਵੇਲੇ ਨਹੀਂ ਸੀ ਹੋਈ, ਪਰ ਅੱਜ ਗਿਆਨੀ ਹਰਪ੍ਰੀਤ ਸਿੰਘ ਜੀ ਖੁਦ ਉਸੇ ਬਿਮਾਰੀ ਤੋਂ ਪੀੜਤ, ਅਖਾਣ ਹੈ ਨਾ, ਜਿਹੜੇ ਰੋਗ 'ਚ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ, ਅੱਜ ਉਹ ਚੀਜ਼ਾਂ ਸਾਡੇ ਵੱਲ ਹੀ ਕਿਉਂ ਆ ਰਹੀਆਂ ਨੇ? ਅੱਜ ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਨੇ, ਇੱਕ ਅਕਾਲੀ ਆਗੂ ਬਿਨਾਂ ਕਿਸੇ ਦਾ ਨਾਂ ਲਿਆ ਕਹਿੰਦੇ ਮੇਰੇ ਇੱਕ ਪੁਰਾਣੇ ਰਿਸ਼ਤੇਦਾਰ ਨੂੰ, ਸਾਬਕਾ ਸਾਧੂ ਨੂੰ ਵਰਤ ਰਿਹਾ, ਮੇਰੀ ਕਿਰਦਾਰ ਕੁਸ਼ੀ ਕਰ ਰਿਹਾ। ਦੇਖੋ, ਇੱਕ ਤਖਤ ਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਆਪਣੇ ਤਖਤ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਹਾਜ਼ਰੀ ਵਿੱਚ ਤੇ ਪੰਜ ਪਿਆਰਿਆਂ ਦੇ ਸਨਮੁਖ ਹੋ ਕੇ ਕਹਿ ਰਿਹਾ, ਕਹਿੰਦਾ ਜੇਕਰ ਮੇਰੇ ਆਚਰਣ ਪ੍ਰਤੀ ਕਿਸੇ ਪ੍ਰਕਾਰ ਦੀ ਕੋਈ ਕਮੀ ਪੇਸ਼ੀ ਨਿਕਲ ਆਵੇ ਤਾਂ ਮੈਂ ਪਰਿਵਾਰ ਸਮੇਤ ਗਰਕ ਜਾਂ। ਮੈਂ ਗੁਰੂ ਜੀ ਦੀ ਹਾਜ਼ਰੀ 'ਚ, ਹਜ਼ੂਰੀ 'ਚ ਇਹ ਕਹਿਣਾ ਕਿ ਮੈਂ ਗਰਕ ਹੋ ਜਾਵਾਂ ਤੇ ਮੇਰੇ ਪਰਿਵਾਰ ਵੀ ਗਰਕ ਹੋ ਜਾਵੇ, ਪਰ ਜਿਹੜੇ ਸਾਜ਼ਿਸ਼ਾਂ ਰਚ ਰਹੇ ਨੇ, ਜਿਹੜੇ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਵੀ ਵਾਹਿਗੁਰੂ ਸਜ਼ਾਵਾਂ ਜ਼ਰੂਰ ਦੇਵੇ। ਇਸ ਬਾਰੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕੀ ਕਹਿਣਾ, ਆਪਾਂ ਉੱਥੇ ਆਵਾਂਗੇ, ਪਰ ਰੁਕਦੇ ਹਾਂ ਇੱਕ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਸਵਾਗਤ ਹੈ। ਆਪਾਂ ਗੱਲ ਕਰ ਰਹੇ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਕੀਤੇ ਖੁਲਾਸਿਆਂ ਦੀ। ਉਹਦੇ ਵਿੱਚ ਉਹਨਾਂ ਨੇ ਇੱਕ ਖੁਲਾਸਾ ਕੀਤਾ। ਉਹ ਕਹਿੰਦੇ ਨੇ ਦੋ ਦਸੰਬਰ ਦੇ ਜਿਹੜੇ ਫੈਸਲੇ ਹੋਏ ਨੇ, ਉਹਨਾਂ ਪੰਜ ਤਖਤ ਸਾਹਿਬਾਨਾਂ ਦੀ ਨਾਲ ਮੈਂ ਵੀ ਉਹਦੇ 'ਚ ਸ਼ਾਮਲ ਸੀ, ਇਸ ਲਈ ਮੇਰੀ ਜ਼ਿਆਦਾ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਪਰ ਉਹਨਾਂ ਦੇ ਵਿੱਚ ਕੁਝ ਅਮੈਂਡਮੈਂਟ ਕਰਨ ਲਈ, ਕੋਈ ਤਬਦੀਲੀ ਕਰਨ ਲਈ ਮੈਨੂੰ ਪੇਸ਼ਕਸ਼ ਕੀਤੀ ਗਈ, ਪਰ ਮੈਂ ਉਹਦੇ 'ਚ ਸ਼ਾਮਲ ਨਹੀਂ ਹੋਊਂਗਾ, ਉਹ ਬਹੁਤ ਵੱਡਾ ਪਾਪ ਹੋਊਗਾ। ਹੁਣ ਇਹਦੇ ਨਾਲ ਜੁੜੀ ਗੱਲ ਆਪਾਂ ਦੂਜੀ ਸਾਂਝੀ ਕਰਦੇ ਹਾਂ। ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਧਾਮੀ ਜੀ ਨੂੰ ਇਹੀ ਪੁੱਛਿਆ ਸੀ ਕਿ ਬੀਬੀ ਜਗੀਰ ਕੌਰ ਜੀ ਦਾ ਕਹਿਣਾ ਹੈ ਕਿ ਇਕੱਲੇ ਧਾਮੀ ਜੀ ਜਾ ਕੇ ਵੀਹ ਦਿਨ ਦਾ ਹੋਰ ਸਮਾਂ ਵਧਾ ਕੇ ਲਿਆਏ ਤੇ ਉਹ ਗਰਮ ਹੋ ਗਏ। ਉਹਨਾਂ ਨੇ ਬੇਸ਼ੱਕ ਗਰਮੀ 'ਚ ਬਹੁਤ ਕੁਝ ਬੋਲਿਆ, ਪਰ ਮੇਰੇ ਬੜੇ ਸਤਿਕਾਰਯੋਗ ਨੇ, ਮੈਨੂੰ ਉਹਨਾਂ ਤੋਂ ਉਮੀਦ ਨਹੀਂ ਸੀ ਇਹ ਬੋਲਣਗੇ। ਪਰ ਉਹ ਵਿਵਾਦ ਆਪਾਂ ਪਹਿਲਾਂ ਵੀ ਜਿਵੇਂ ਗੱਲ ਕੀਤੀ ਹੈ, ਖਤਮ ਹੋ ਜਾਣਾ ਚਾਹੀਦਾ। ਪਰ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ, ਉਹ ਕਹਿੰਦੇ ਨੇ ਪੰਜ ਤਖਤਾਂ ਦੇ ਜਥੇਦਾਰਾਂ ਨੇ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਕੁਝ ਕਿਹਾ ਸੀ ਬਈ ਸਾਰੇ ਆਪੋ ਆਪਣੇ ਚੌਂਕੇ ਚੁੱਲ੍ਹੇ ਸਮੇਟੋ, ਅਸਤੀਫੇ ਪ੍ਰਵਾਨ ਕੀਤੇ ਜਾਣ, ਕੀ ਉਹ ਅਸਤੀਫੇ ਪ੍ਰਵਾਨ ਹੋ ਗਏ ਨੇ? ਜੇ ਵੀਹ ਦਿਨ ਦਾ ਸਮਾਂ ਦਿੱਤਾ ਗਿਆ ਤਾਂ ਕੀ ਉਹ ਪੱਤਰ ਜਨਤਕ ਹੋਇਆ? ਕਿਉਂ ਨਹੀਂ ਜਨਤਕ ਕੀਤਾ ਗਿਆ? ਤਖਤਾਂ ਦੇ ਜਥੇਦਾਰ ਸਾਹਿਬਾਨ ਉਹਦੇ ਬਾਰੇ ਕਿਉਂ ਨਹੀਂ ਬੋਲਦੇ? ਜੇਕਰ ਉਸ ਵੇਲੇ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਤਾਂ ਕੀ ਉਹ ਸੱਤ ਮੈਂਬਰੀ ਕਮੇਟੀ ਦੀ ਇੱਕ ਵੀ ਮੀਟਿੰਗ ਹੋਈ? ਕੀ ਉਹਨਾਂ ਨੇ ਨਵੀਂ ਮੈਂਬਰਸ਼ਿਪ ਦੀ ਸ਼ੁਰੂਆਤ ਕੀਤੀ? ਇਹ ਸਾਰੀਆਂ ਗੱਲਾਂ ਹੁਣ ਪੁੱਛਦੇ ਨੇ ਪੰਥਕ ਹਲਕੇ, ਜਾਣਨਾ ਚਾਹੁੰਦੇ ਨੇ ਕਿ ਹੁਣ ਜੇਕਰ ਇੱਕ ਪੱਤਰਕਾਰ ਹੋਣ ਨਾਤੇ ਮੈਂ ਗਲਤ ਸੀ ਤਾਂ ਕੀ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਗਲਤ ਨੇ? ਉਹਨਾਂ ਨੇ ਇੱਕ ਗੱਲ ਬੜੀ ਵੱਡੀ ਕਹੀ, ਉਹ ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੌ ਅਕਾਲੀ ਦਲ ਬਣਾਏ ਜਾ ਸਕਦੇ ਨੇ, ਪਰ ਹਜ਼ਾਰ ਅਕਾਲੀ ਦਲ ਵੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਢਾਹ ਨਹੀਂ ਲਾ ਸਕਦਾ। ਹਜ਼ਾਰ ਅਕਾਲੀ ਦਲ, ਇਹ ਕੋਈ ਛੋਟੀ ਗੱਲ ਨਹੀਂ। ਉਹ ਕਹਿੰਦੇ ਨੇ ਦੋ ਦਸੰਬਰ ਦੇ ਫੈਸਲਿਆਂ ਤੋਂ ਬਾਅਦ ਵੱਖਰੀ ਕਿਸਮ, ਪਰ ਹੁਣ ਵੱਖਰੀ ਕਿਸਮ। ਹੁਣ ਆਪਾਂ ਉੱਥੇ ਚੱਲਦੇ ਹਾਂ। ਦੋ ਦਸੰਬਰ ਦੇ ਫੈਸਲਿਆਂ ਤੋਂ ਬਾਅਦ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਤਖਤਾਂ ਦੇ ਜਥੇਦਾਰਾਂ ਦੇ ਇਸ ਕਦਮ ਦੀ ਪ੍ਰਸ਼ੰਸਾ ਕੀਤੀ ਸੀ। ਸਾਰਿਆਂ ਨੇ ਕਿਹਾ ਸੀ ਬਹੁਤ ਵਧੀਆ ਤੇ ਸਖਤ ਫੈਸਲੇ ਹੋਏ ਨੇ। ਪਰ ਅੱਜ ਵੱਖਰੀ ਚਰਚਾ ਸੁਣਨ ਨੂੰ ਮਿਲ ਰਹੀ ਹੈ। ਕਿਉਂ? ਜਦੋਂ ਸਾਰੇ ਜਿਨ੍ਹਾਂ ਨੂੰ ਸਜ਼ਾ ਲਾਈ ਗਈ ਉਹਨਾਂ ਨੇ ਸਜ਼ਾ ਭੁਗਤ ਲਈ, ਸਜ਼ਾ ਭੁਗਤਣ ਤੋਂ ਬਾਅਦ ਸ਼ੁਕਰਾਨੇ ਦੀ ਅਰਦਾਸ ਵੀ ਹੋ ਗਈ, ਪਰ ਫਿਰ ਵੀ ਕੀ ਅਕਾਲੀ ਦਲ ਦੀ ਅਗਵਾਈ ਕਰਨ ਲਈ ਕੋਈ ਲੀਡਰ ਬਚਿਆ? ਹੁਣ ਇਹ ਚਰਚਾ ਚੱਲ ਪਈ ਬਈ ਕੋਈ ਲੀਡਰ ਬਚਿਆ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਬਾਰੇ ਇਹ ਵਿਚਾਰਾਂ ਸਨ, ਉਹਨਾਂ ਨੂੰ ਆਖਿਆ ਗਿਆ ਸੀ ਕਿ ਉਹ ਅਗਵਾਈ ਕਰਨ। ਉਸ ਵੇਲੇ ਉਹਨਾਂ ਨੂੰ ਅਗਵਾਈ ਕਰਨ ਦੀ ਪੇਸ਼ਕਸ਼ ਕੀਤੀ ਗਈ ਸੀ। ਉਹ ਕਹਿੰਦੇ ਸਾਰੇ ਇਕੱਠੇ ਹੋ ਜਾਓ ਤੇ ਮੈਂ ਅਗਵਾਈ ਕਰਨ ਨੂੰ ਤਿਆਰ ਹਾਂ। ਪਰ ਅੱਜ ਉਹ ਕਹਿੰਦੇ ਨੇ ਮੇਰੇ ਇੱਕ ਰਿਸ਼ਤੇਦਾਰ ਨੂੰ ਗੁੰਮਰਾਹ ਕਰਕੇ ਮੇਰਾ ਆਚਰਣਹੀਨਤਾ ਕੀਤੀ ਜਾ ਰਹੀ ਹੈ, ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਮੈਂ ਅਸਤੀਫਾ ਨਹੀਂ ਦੇਵਾਂਗਾ, ਮੈਂ ਸ਼੍ਰੋਮਣੀ ਕਮੇਟੀ ਖਿਲਾਫ ਕੁਝ ਨਹੀਂ ਬੋਲੂੰਗਾ, ਮੈਂ ਅਕਾਲੀ ਦਲ ਖਿਲਾਫ ਕੁਝ ਨਹੀਂ ਬੋਲੂੰਗਾ। ਪਰ ਗਿਆਨੀ ਰਘਬੀਰ ਸਿੰਘ ਬਾਰੇ ਉਹਨਾਂ ਨੇ ਕਿਹਾ ਕਿ ਇਹ ਵੀਡੀਓ ਕਲਿੱਪ ਇਕੱਲੇ ਉਹਨਾਂ ਕੋਲ ਬਚਿਆ ਸੀ ਜਿਹਦੇ 'ਚ ਕੁਝ ਇਤਰਾਜ਼ਯੋਗ ਸ਼ਬਦ ਵਰਤੇ ਜਾ ਰਹੇ ਨੇ, ਸਿਰਫ ਉਹੀ ਸਤਾਈ ਸਕਿੰਟ ਦਾ ਕਲਿੱਪ ਕੱਟ ਕੇ ਹੀ ਮੈਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਹਿੰਦੇ ਅੱਜ ਤੋਂ ਦੋ ਮਹੀਨੇ ਪਹਿਲਾਂ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਜੇਕਰ ਇਹ ਚਾਹੁੰਦੇ ਨੇ, ਮੇਰਾ ਉਹ ਅਸਤੀਫਾ ਪ੍ਰਵਾਨ ਕਰ ਸਕਦੇ ਨੇ। ਕਹਿੰਦੇ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਆਪਣੀ ਰਿਹਾਇਸ਼ ਛੱਡ ਚੁੱਕਾ, ਮੈਂ ਕਿਸੇ ਵੀ ਪ੍ਰਕਾਰ ਦੀ ਕੋਈ ਹੁਣ ਸਹੂਲਤ ਨਹੀਂ ਲੈਂਦਾ। ਉਸ ਵੇਲੇ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ ਵੀ ਤਲਬ ਕੀਤਾ ਗਿਆ ਸੀ, ਜਿਨ੍ਹਾਂ ਚੋਂ ਗਿਆਨੀ ਗੁਰਬਚਨ ਸਿੰਘ ਜੀ, ਉਹ ਸਾਬਕਾ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਗਿਆਨੀ ਗੁਰਮੁਖ ਸਿੰਘ ਜੀ ਹੁਣ ਵੀ ਸੇਵਾਵਾਂ ਨਿਭਾ ਰਹੇ ਨੇ, ਗਿਆਨੀ ਇਕਬਾਲ ਸਿੰਘ ਜੀ ਸਾਬਕਾ ਜਥੇਦਾਰ ਨੇ ਤਖਤ ਪਟਨਾ ਹਰਮੰਦਰ ਸਾਹਿਬ ਜੀ ਦੇ। ਤਾਂ ਉਹਨਾਂ ਤਿੰਨਾਂ ਤੋਂ ਸਹੂਲਤਾਂ ਵਾਪਸ ਲੈਣ ਬਾਰੇ ਤੇ ਉਹਨਾਂ ਦੀਆਂ ਬਦਲੀਆਂ ਕਰਨ ਬਾਰੇ ਜਿਹੜਾ ਹੋਇਆ ਸੀ, ਉਹ ਸਾਰਾ ਕੁਝ ਵਿੱਚੇ ਕਿਉਂ ਹੈ? ਪਹਿਲਾਂ ਕਿਉਂ ਨਹੀਂ ਉਹਦੇ ਬਾਰੇ ਦੱਸਿਆ ਗਿਆ ਜਾਂ ਅੱਜ ਉਹਦੇ ਬਾਰੇ ਜਨਤਕ ਕਿਉਂ ਨਹੀਂ ਕੀਤਾ ਗਿਆ? ਇਹ ਸਾਰੀਆਂ ਗੱਲਾਂ ਸਵਾਲ ਮੰਗਦੀਆਂ ਨੇ, ਇਹਨਾਂ ਸਵਾਲਾਂ ਦਾ ਜਵਾਬ ਮੰਗਦੀਆਂ ਨੇ। ਹੁਣ ਆਪਾਂ ਆਉਣਾ ਐਸਜੀਪੀਸੀ ਦੀ ਅੰਤਰਿਮ ਕਮੇਟੀ ਤੇ। ਉਹਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਜਦੋਂ ਨੂੰ ਮੇਰੀ ਇਹ ਵੀਡੀਓ YouTube ਤੇ ਪੈਣੀ ਹੈ, ਹੋ ਸਕਦਾ ਉਦੋਂ ਪਹਿਲਾਂ ਉਹਨਾਂ ਦੀ ਮੀਟਿੰਗ ਹੋ ਜੇ ਤੇ ਕੋਈ ਵੱਖਰਾ ਫੈਸਲਾ ਆ ਜੇ, ਪਰ ਉਦੋਂ ਤੱਕ ਇਹ ਹੈ ਕਿ ਅੰਤਰਿਮ ਕਮੇਟੀ ਹੀ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਕਰਦੀ ਹੈ ਤੇ ਉਹੀ ਸੇਵਾ ਮੁਕਤੀ ਕਰਦੀ ਹੈ। ਕਿ ਇਹਨਾਂ ਤਖਤਾਂ ਦੇ ਜਥੇਦਾਰਾਂ ਜਾਂ ਇਹਨਾਂ ਜਥੇਦਾਰਾਂ ਵਿੱਚੋਂ ਇੱਕ ਜਾਂ ਦੋ ਜਥੇਦਾਰਾਂ ਜਾਂ ਇੱਕ ਜਥੇਦਾਰ ਦੀ ਸੇਵਾ ਮੁਕਤੀ ਕਰਕੇ ਉਹਦੀ ਜਗ੍ਹਾ ਨਵੀਂ ਨਿਯੁਕਤੀ ਕੀਤੀ ਜਾਊਗੀ। ਇਹ ਸਾਰਾ ਕੁਝ ਦੱਸਣ ਤੋਂ ਪਹਿਲਾਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸਵਾਲ ਕੀਤਾ ਗਿਆ ਪੱਤਰਕਾਰਾਂ ਵੱਲੋਂ ਕਿ ਤੁਹਾਡੀ ਹੀ ਕਿਰਦਾਰ ਕੁਸ਼ੀ ਕਿਉਂ, ਤੁਹਾਨੂੰ ਹੀ ਨਿਸ਼ਾਨੇ ਤੇ ਕਿਉਂ ਰੱਖਿਆ ਜਾ ਰਿਹਾ ਹੈ, ਤਾਂ ਉਹਨਾਂ ਦਾ ਜਵਾਬ ਬੜਾ ਮਹੱਤਵਪੂਰਨ ਸੀ। ਉਹ ਕਹਿੰਦੇ ਜਿਹੜਾ ਟਹਿਣਾ ਝੁਕਦਾ ਨਹੀਂ, ਉਹ ਟੁੱਟ ਸਕਦਾ ਪਰ ਝੁਕਦਾ ਨਹੀਂ, ਮੈਂ ਉਹਨਾਂ ਚੋਂ ਹਾਂ। ਇਹਦਾ ਮਤਲਬ ਜਿਹੜੇ ਝੁਕ ਰਹੇ ਨੇ, ਉਹਨਾਂ ਦੀਆਂ ਗੱਲਾਂ ਮੰਨ ਰਹੇ ਨੇ, ਕੀ ਉਹ ਝੁਕ ਗਏ ਨੇ, ਇਸ ਲਈ ਉਹ ਸਿਆਸੀ ਆਕਾਵਾਂ ਦੀਆਂ ਗੱਲਾਂ ਮੰਨ ਰਹੇ ਨੇ? ਇਹ ਸਵਾਲ ਵੀ ਖੜ੍ਹਾ ਹੋ ਗਿਆ। ਤੇ ਬਾਕੀ ਹੋਰ ਜਿਹੜੀਆਂ ਗੱਲਾਂ ਨੇ ਉਹ ਸਾਰਾ ਤੁਹਾਡੇ ਸਾਹਮਣੇ ਕੀਤਾ ਜਾ ਚੁੱਕਾ ਹੈ। ਪਰ ਮੈਂ ਫੇਰ ਕਹਿਣਾ, ਅਕਾਲ ਤਖਤ ਸਾਹਿਬ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਪੰਜਾਂ ਤਖਤਾਂ ਦੀ, ਸ਼੍ਰੋਮਣੀ ਅਕਾਲੀ ਦਲ ਦੀ ਮਾਣ, ਸਤਿਕਾਰ, ਇੱਜ਼ਤ, ਆਬਰੂ ਬਰਕਰਾਰ ਰਹਿਣੀ ਚਾਹੀਦੀ ਹੈ। ਦੇਸ਼ ਵਿਦੇਸ਼ 'ਚ ਬੈਠੀਆਂ ਸੰਗਤਾਂ ਨੂੰ ਬਹੁਤ ਉਮੀਦਾਂ ਨੇ, ਬਹੁਤ ਆਸਾਂ ਨੇ। ਅੱਜ ਵੀ ਦੁਨੀਆ ਦੇ ਕੋਨੇ-ਕੋਨੇ 'ਚ ਬੈਠਾ ਕੋਈ ਵੀ ਸਿੱਖ ਪਰਿਵਾਰ ਖੁਦ ਨੂੰ ਸੰਕਟ 'ਚ ਮਹਿਸੂਸ ਕਰਦਾ ਤਾਂ ਅਕਾਲ ਤਖਤ ਸਾਹਿਬ ਤੇ ਉਹਦੀ ਨਿਗਾਹ ਜਾਂਦੀ ਹੈ। ਪਰ ਕਿਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜੋ ਉਸੇ ਸਮੇਂ ਮੁੱਖ ਮੰਤਰੀ ਵੀ ਸਨ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਕੋਈ ਆਦੇਸ਼ ਨਹੀਂ ਸਨ ਦੇ ਸਕਦੇ। ਆਪਾਂ ਅੱਜ ਗੁਰਚਰਨ ਸਿੰਘ ਟੌਹੜਾ ਜੀ ਦੀ ਉਦਾਹਰਨ ਲੈ ਲੈਂਦੇ ਹਾਂ, ਪਰ ਅੱਜ ਕਿੱਥੇ ਆ ਗਿਆ ਸੀ? ਸਿਆਸੀ ਅਕਾਵਾਂ ਦੀਆਂ ਆਪਸੀ ਲੜਾਈਆਂ ਦੇ ਵਿੱਚ ਉਲਝ ਕੇ ਰਹਿ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਲਝ ਕੇ ਰਹਿ ਗਏ ਨੇ ਤਖਤਾਂ ਦੇ ਜਥੇਦਾਰ। ਚਾਹੀਦਾ ਤਾਂ ਇਹ ਸੀ ਸਾਰੇ ਇੱਕੋ ਝੰਡੇ ਹੇਠਾਂ ਇਕੱਠੇ ਹੁੰਦੇ, ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਬਚਾਉਣ ਦੀ ਬਜਾਏ ਉਹਦੀ ਚੜ੍ਹਾਈ ਵੱਲ ਸੋਚਦੇ। ਤੇ ਫਿਰ ਉਸੇ ਤਰ੍ਹਾਂ ਕਾਂਗਰਸ ਤੋਂ ਬਾਅਦ ਦੂਜੇ ਨੰਬਰ ਦੀ ਪਾਰਟੀ ਹੈ ਜਿਹੜੀ ਸਭ ਤੋਂ ਪੁਰਾਣੀ ਹੈ, ਪਰ ਨਵੀਆਂ ਆਈਆਂ ਪਾਰਟੀਆਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਚੁਣੌਤੀ ਦੇ ਰਹੀਆਂ ਨੇ। ਇਹ ਸਾਡੇ ਲਈ ਦੁਖਦਾਇਕ ਹੈ, ਅਫਸੋਸਨਾਕ ਹੈ, ਨਿੰਦਣਯੋਗ ਹੈ ਜਾਂ ਸ਼ਰਮਨਾਕ ਹੈ। ਮੈਂ ਫਿਰ ਕਹਿਣਾ ਬਈ ਮੈਂ ਬਹੁਤ ਹੀ ਸਤਿਕਾਰ ਕਰਦਾ ਇਹਨਾਂ ਸੰਸਥਾਵਾਂ ਜਥੇਬੰਦੀਆਂ ਦਾ, ਪਰ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਕਈ ਸਵਾਲ ਖੜ੍ਹੇ ਕਰਦੀ ਹੈ, ਉਹਨਾਂ ਦੇ ਜਵਾਬ ਦੇਣੇ ਪੈਣਗੇ ਸਾਡੇ ਪੰਥ ਦੇ ਅਗਵਾਈ ਕਰਨ ਵਾਲੇ ਠੇਕੇਦਾਰਾਂ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਕੀਤੀ ਗਈ ਸ਼ਿਕਾਇਤ, ਉਹਦਾ ਜਵਾਬ ਦੇਣਾ ਪੈਣਾ। ਬੀਬੀ ਜਗੀਰ ਕੌਰ ਵੱਲੋਂ ਕੀਤੀ ਗਈ ਸ਼ਿਕਾਇਤ, ਉਹਦਾ ਜਵਾਬ ਦੇਣਾ ਪੈਣਾ। ਤੇ ਹੋਰ ਜੋ ਕੁਝ ਵਾਪਰ ਰਿਹਾ ਉਹ ਨਾ ਵਾਪਰੇ। ਅਸੀਂ ਚਾਹੁੰਦੇ ਹਾਂ ਪੰਥਕ ਏਕਤਾ ਬਰਕਰਾਰ ਰਹੇ। ਫਿਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।